ਆਮ ਆਦਮੀ ਪਾਰਟੀ ਦੇ ਯਾਦਵਿੰਦਰ ਸਿੰਘ ਗੋਲਡੀ ਰਹੇ ਜੇਤੂ। ਆਮ ਆਦਮੀ ਪਾਰਟੀ ਦੇ ਯਾਦਵਿੰਦਰ ਸਿੰਘ ਗੋਲਡੀ, ਜੋ ਕਿ ਵਿਰੋਧੀ ਉਮੀਦਵਾਰਾਂ ਨੂੰ ਮਾਤ ਦਿੰਦੇ ਹੋਏ ਜੇਤੂ ਰਹੇ ਨੇ। ਗੱਲ ਕਰਾਂਗੇ ਯਾਦਵਿੰਦਰ ਗੋਲਡੀ ਨਾਲ। ਅੱਜ ਜਿੱਤ ਮਿਲੀ ਹੈ ਤੁਹਾਨੂੰ, ਕੀ ਕਹੋਗੇ?
ਪਹਿਲਾਂ ਜੀ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਮੇਰੇ ਜ਼ੋਨ ਨੰਬਰ 4 ਜੋਧਪੁਰ ਵਿੱਚ ਬਹੇੜ, ਰੈਲੀ, ਰਾਏਪੁਰ ਗੁੱਜਰਾਂ, ਫਤਿਹਪੁਰ ਰਾਈਆਂ, ਮੂਦਪੁਰ ਸੋਢੀਆਂ, ਸ਼ਹੀਦਗੜ੍ਹ ਤੇ ਫਤਿਹਪੁਰ ਰਾਈਆਂ, ਇਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨੰਬਰਦਾਰ ਤੇ ਵੋਟਰਾਂ ਦਾ ਮੈਂ ਬਹੁਤ ਬਹੁਤ ਰਿਣੀ ਹੈ, ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਪਿੰਡਾਂ 'ਚੋਂ ਸਾਨੂੰ ਲੀਡ ਦਵਾਈ ਹੈ। ਅਸੀਂ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਕਰੀਬ ਕਰੀਬ 400 ਵੋਟਾਂ ਦੀ ਲੀਡ ਤੇ ਜੇਤੂ ਹਾਂ ਜੀ। ਮੈਂ ਇਹਨਾਂ ਸਾਰੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਵਿੱਚ ਜੋ ਵੀ ਸਾਡੇ ਲਾਇਕ ਸੇਵਾ ਇਹ ਸਾਨੂੰ ਲਾਉਣਗੇ, ਅਸੀਂ ਪੂਰੇ ਤਨਦੇਹੀ ਨਾਲ ਨਿਭਾਵਾਂਗੇ ਜੀ। ਧੰਨਵਾਦ। ਤੇ ਸਭ ਤੋਂ ਵੱਡਾ ਸ਼ੁਕਰਾਨਾ ਆਮ ਆਦਮੀ ਪਾਰਟੀ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਮੇਰੇ ਹਲਕੇ ਦੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ, ਜੋ ਕਿ ਲੋਕਾਂ ਲਈ ਤਾਂ ਐਮਐਲਏ ਨੇ, ਸਾਡਾ ਤਾਂ ਵੱਡਾ ਭਰਾ ਹੈ। ਉਹਨੇ ਸਾਨੂੰ ਵੱਡੀਆਂ ਵੱਡੀਆਂ ਗਰਾਂਟਾਂ ਦੇ ਕੇ ਇਸ ਲਾਇਕ ਬਣਾਇਆ ਤੇ ਲੋਕਾਂ ਨੇ ਉਹਨਾਂ ਦੇ ਪੈਸੇ ਦਿੱਤੇ ਤਾਂ ਮੁੱਲ ਮੋੜਿਆ ਜੀ ਵੋਟ ਪਾ ਕੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਕੀ ਵਿਕਾਸ ਦੇ ਮੁੱਦੇ ਨੇ ਜੋ ਤੁਹਾਡੇ ਨਾਲ ਪਿੰਡਾਂ ਨੇ ਸਪੋਰਟ ਕੀਤੀ? ਕੀ ਕੀ ਵਿਕਾਸ ਦੇ ਕੰਮ ਪੈਂਡਿੰਗ ਨੇ?
ਜਿਵੇਂ ਕਿ ਮੈਂ ਆਪਣੇ ਹੀ ਪਿੰਡ ਦੀ ਗੱਲ ਕਰਾਂ ਜੀ, ਮੇਰੇ ਪਿੰਡ ਦੇ ਵਿੱਚ ਹੁਣ ਤੱਕ ਜੋ ਕੰਮ ਬਣ ਚੁੱਕੇ ਨੇ, ਜਿਸ ਦੇ ਵਿੱਚ ਪਾਰਕ, ਕੂੜੇ ਵਾਲਾ ਡੰਪ ਤੇ ਟੋਬਾ ਤੇ ਆਪਣੇ ਗਰਾਊਂਡ 45 ਲੱਖ ਦੀ ਲਾਗਤ ਨਾਲ 50 ਲੱਖ ਰੁਪਏ ਦਾ ਮੈਨੂੰ ਚੈੱਕ ਦਿੱਤਾ ਗਿਆ। ਪਾਰਕ ਬਣਾਈ ਗਈ ਹੈ ਜੀ, 16-17 ਬੰਦੇ ਦੇ ਕੱਚੇ ਮਕਾਨ ਬਣਾਏ ਗਏ ਆ ਜੀ। ਤਿੰਨ ਚਾਰ ਅਸੀਂ ਗਲੀਆਂ ਬਣਾ ਚੁੱਕੇ ਹਾਂ। ਹਰੇਕ ਮਹੀਨੇ ਨਾਲੇ ਦੀਆਂ ਸਫਾਈਆਂ ਚੱਲ ਰਹੀਆਂ ਨੇ। ਇਹ ਸਾਰਾ ਦੇਣ ਆ ਜਿਹੜੀ ਰੁਪਿੰਦਰ ਸਿੰਘ ਹੈਪੀ ਜੀ ਦੀ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।